Harff Punjabi ਨਾਲ ਜੁੜੇ ਸਭ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ। ਪਿਆਰੇ ਦਰਸ਼ਕੋ, ਜਦੋਂ ਅਸੀਂ ਰਿਸ਼ਤਿਆਂ ਦੀ ਗੱਲ ਕਰਦੇ ਹਾਂ ਤੇ ਸਾਨੂੰ ਸਭ ਤੋਂ ਨੇੜਲਾ ਰਿਸ਼ਤਾ ਮਾਂ ਦਾ ਰਿਸ਼ਤਾ ਲੱਗਦਾ ਹੈ। ਉਹ ਰਿਸ਼ਤਾ ਜਿਸ ਦੇ ਵਿੱਚ ਆਪਣੇਪਣ ਦੀ ਮਹਿਕ ਹੈ, ਜਿਸ ਦੇ ਵਿੱਚ ਜੀਵਨ ਦੇ ਸਾਰੇ ਸੁੱਖ ਸੱਧਰਾਂ ਪਈਆਂ ਨੇ। ਤਾਂ ਅਸੀਂ ਉਸ ਰਿਸ਼ਤੇ ਨੂੰ ਜਦੋਂ ਗੱਲ ਕਰਦੇ ਹਾਂ ਤੇ ਮਾਂ ਵਰਗਾ ਘਣ ਛਾਵਾਂ ਬੂਟਾ ਦੀ ਗੱਲ ਮਨ ਚ ਆਉਂਦੀ ਹੈ। ਤੇ ਅੱਜ ਮਾਂ ਦਿਵਸ ਤੇ ਅਸੀਂ ਵਿਸ਼ੇਸ਼ ਪ੍ਰੋਗਰਾਮ ਕਰਨ ਜਾ ਰਹੇ ਹਾਂ, ਜਿਹੜਾ ਕਿ ਮਾਂ ਦੇ ਪਿਆਰ ਦਾ, ਨਿੱਘ ਦਾ ਸੁਨੇਹਾ ਦਿੰਦਾ ਹੋਇਆ ਪ੍ਰੋਗਰਾਮ ਹੈ। ਇਸ ਵਿੱਚ ਅਸੀਂ ਉਸ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰ ਰਹੇ ਹਾਂ ਜਿਹੜੇ ਕਿ ਇੱਕ ਕੁਸ਼ਲ ਪ੍ਰਬੰਧਕਾ ਨੇ, ਪ੍ਰੇਰਨਾਦਾਇਕ ਸ਼ਖਸੀਅਤ ਨੇ, ਨਾਰੀ ਸ਼ਕਤੀ ਦੀ ਮਿਸਾਲ ਨੇ ਤੇ ਮਾਨਵ ਹਿਤੈਸ਼ੀ ਸਰੋਕਾਰਾਂ ਨਾਲ ਜੁੜੀ ਸ਼ਖਸੀਅਤ ਨੇ, ਪੰਜਾਬੀ ਭਾਸ਼ਾ, ਸਾਹਿਤ ਤੇ ਸੱਭਿਆਚਾਰ ਨਾਲ ਜੁੜੀ ਹੋਈ ਸ਼ਖਸੀਅਤ, Lyallpur Khalsa College for Women Jalandhar ਦੇ ਪ੍ਰਿੰਸੀਪਲ Dr Navjot ਸਾਡੇ ਨਾਲ ਨੇ। Dr Navjot, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੀ ਹਾਂ ਆਪਣੇ ਇਸ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਧੰਨਵਾਦ।
ਹਾਂਜੀ Dr Navjot, ਤੁਹਾਡਾ ਅਸੀਂ ਸ਼ੁਕਰਾਨਾ ਵੀ ਕਰਦੇ ਹਾਂ ਔਰ welcome ਵੀ ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਦੇ ਕੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰ ਰਹੇ ਹੋ। ਤੇ ਅਸੀਂ ਜਦੋਂ ਮਾਂ ਦੀ ਗੱਲ ਕਰਦੇ ਹਾਂ ਤੇ ਮੇਰਾ ਖਿਆਲ ਜਿੰਨੇ ਤੁਸੀਂ ਭਾਵਨਾਤਮਕ ਤੌਰ ਤੇ, ਹਰ ਬੰਦਾ ਵੈਸੇ ਆਪਣੀ ਮਾਂ ਨਾਲ ਜੁੜਿਆ ਹੁੰਦਾ, ਮਾਤਾ ਨਾਲ, ਆਪਣੀ ਮਦਰ ਨਾਲ, ਤੇ ਤੁਸੀਂ ਵੀ ਆਪਣੀ ਮਾਂ ਨਾਲ ਬਹੁਤ ਭਾਵਨਾਤਮਕਤਾ ਨਾਲ ਜੁੜੀ ਹੋਈ ਸ਼ਖਸੀਅਤ ਹੋ। ਤਾਂ ਤੁਸੀਂ ਮੈਨੂੰ ਇਹ ਦੱਸੋ ਕਿ ਮਾਂ ਦੇ ਰਿਸ਼ਤੇ ਤੋਂ ਪਹਿਲਾਂ ਜੇ ਗੱਲ ਕਰੀਏ ਤੇ ਪਰਿਵਾਰਕ ਰਿਸ਼ਤੇ ਸਾਡੇ ਕਿਹੜੇ ਨੇ ਜਿਹੜੇ ਸਾਡੇ ਵਾਸਤੇ ਜੀਵਨ 'ਚ ਇੱਕ ਮਿਸਾਲ ਬਣਦੇ ਨੇ ਜਾਂ ਸਾਡੇ ਵਾਸਤੇ ਸਹਾਰਾ ਬਣਦੇ?
ਦੇਖੋ, ਬਹੁਤ ਇੰਪੋਰਟੈਂਟ ਹੁੰਦੇ ਆ ਰਿਸ਼ਤੇ ਜ਼ਿੰਦਗੀ ਜੀਣ ਲਈ, ਔਰ ਰਿਸ਼ਤਿਆਂ ਤੋਂ ਬਿਨਾਂ ਜ਼ਿੰਦਗੀ ਦਾ ਕੋਈ ਸਵਾਦ ਹੀ ਨਹੀਂ ਆਉਂਦਾ। ਪਰ ਅਲੱਗ-ਅਲੱਗ ਤਰ੍ਹਾਂ ਦੇ ਰਿਸ਼ਤੇ ਆ ਜ਼ਿੰਦਗੀ 'ਚ। ਇੱਕ ਪਰਿਵਾਰਕ ਰਿਸ਼ਤੇ ਹੈ ਜਿਨ੍ਹਾਂ ਦੇ ਵਿੱਚ ਮਾਂ-ਬਾਪ ਤੋਂ ਲੈ ਕੇ ਭੈਣ ਭਰਾ, ਸਾਡੇ ਚਾਚੇ ਚਾਚੀਆਂ, ਮਾਮੇ ਮਾਮੀਆਂ, ਸਾਰੇ ਰਿਸ਼ਤੇ ਆਉਂਦੇ ਆ। ਔਰ ਇੱਕ ਜਿਹੜੇ ਰਿਸ਼ਤੇ ਹੈ, ਜਿਵੇਂ ਆਪਾਂ ਕਵਾਂਗੇ ਕਿ ਦੋਸਤੀ ਦਾ ਰਿਸ਼ਤਾ, ਮੈਨੂੰ ਬੜਾ ਚੰਗਾ ਲੱਗਦਾ ਕਿ ਦੋ ਸੱਤ, ਜਦੋਂ ਕਹਿੰਦੇ ਕਿ ਦੋ ਸੱਚ ਜਦੋਂ ਆਪਸ 'ਚ ਮਿਲਦੇ ਆ ਤੇ ਦੋਸਤ ਬਣਦਾ ਆ, ਹਨਾ। ਔਰ ਇਹ ਵੀ ਬੜੇ ਖੂਬਸੂਰਤ ਰਿਸ਼ਤੇ ਆ। ਔਰ ਸਮਾਜ ਦੇ ਵਿੱਚ ਜੀਣ ਦੇ ਲਈ ਰਿਸ਼ਤਿਆਂ ਦੀ ਖਾਸ ਅਹਿਮੀਅਤ ਹੈ। ਸੋਚ ਵੀ ਨਹੀਂ ਸਕਦੇ ਅਸੀਂ ਜ਼ਿੰਦਗੀ ਨੂੰ ਰਿਸ਼ਤਿਆਂ ਤੋਂ ਬਿਨਾਂ।
ਤੇ ਇਹਨਾਂ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਜੇ ਅਸੀਂ ਗੱਲ ਕਰੀਏ ਤੇ ਸਭ ਤੋਂ ਵੱਧ ਨੇੜਤਾ ਵਾਲਾ ਰਿਸ਼ਤਾ ਜਿਹੜਾ ਹੈ ਉਹ ਤੁਸੀਂ ਕਿਹੜਾ ਸਮਝਦੇ ਹੋ, ਜਿਹੜਾ ਬੱਚੇ ਨੂੰ ਸ਼ੁਰੂ ਤੋਂ ਇੱਕ ਸਪੋਰਟ ਦਿੰਦਾ?
ਕੁਲਜੀਤ, ਵੈਸੇ ਤਾਂ ਸਾਰੇ ਰਿਸ਼ਤੇ ਆਪਣੀ ਆਪਣੀ ਜਗ੍ਹਾ ਤੇ ਬਹੁਤ ਇੰਪੋਰਟੈਂਟ ਹੁੰਦੇ ਆ। ਭੈਣ ਭੈਣ ਦਾ ਰਿਸ਼ਤਾ, ਭਰਾ ਦਾ ਰਿਸ਼ਤਾ, ਹਨਾ, ਸਾਰੇ ਰਿਸ਼ਤੇ, ਬਾਪ ਦਾ ਰਿਸ਼ਤਾ ਮੁੱਢ ਹੈ ਜ਼ਿੰਦਗੀ ਦਾ। ਪਰ ਮੈਨੂੰ ਹਮੇਸ਼ਾ ਇਹ ਲੱਗਦਾ ਕਿ ਮਾਂ ਦਾ ਰਿਸ਼ਤਾ ਸਭ ਤੋਂ ਨਿੱਘਾ ਤੇ ਸਭ ਤੋਂ ਪਿਆਰਾ ਰਿਸ਼ਤਾ ਹੈ। ਜਦੋਂ ਵੀ ਅਸੀਂ ਕਿਸੇ ਦੁੱਖ ਤਕਲੀਫ 'ਚ ਹੁੰਦੇ ਆ, ਸਾਡੇ ਮੂੰਹੋਂ ਹਾਏ ਮਾਂ ਹੀ ਨਿਕਲਦਾ ਆ, ਹਨਾ। ਇਹ ਮਾਂ ਦੇ ਨਾਲ ਸਾਡੀ ਆਂਦਰਾਂ ਦੀ ਸਾਂਝ ਹੈ। 9 ਮਹੀਨੇ ਮਾਂ ਸਾਨੂੰ ਆਪਣੇ ਪੇਟ 'ਚ ਰੱਖ ਕੇ ਪਾਲਦੀ ਆ, ਉੱਥੋਂ ਹੀ ਜੁੜ ਜਾਂਦਾ ਹੈ ਰਿਸ਼ਤਾ। ਔਰ ਇੱਕ ਇੱਕ ਸਾਹ ਦੇ ਨਾਲ ਮਾਂ ਜੀਂਦੀ ਹੈ ਆਪਣੇ ਬੱਚੇ ਦੇ, ਔਰ ਢਿੱਡ ਤੋਂ ਹੀ ਉਹ ਸਾਂਝ ਜਿਹੜੀ ਹੈ ਉਹ ਬਣ ਜਾਂਦੀ ਹੈ। ਇਸ ਕਰਕੇ ਮੈਨੂੰ ਤਾਂ ਹਮੇਸ਼ਾ ਇਹ ਲੱਗਦਾ ਹੈ ਕਿ ਮਾਂ ਤੋਂ ਉੱਪਰ ਹੋਰ ਕੋਈ ਰਿਸ਼ਤਾ ਨਹੀਂ ਹੈ ਦੁਨੀਆ ਦਾ। ਕਿਸੇ ਤਕਲੀਫ 'ਚ ਹੋਈਏ, ਕਿਸੇ ਦੁੱਖ 'ਚ ਹੋਈਏ, ਕੋਈ ਲੋੜ ਹੋਵੇ ਸਾਨੂੰ, ਅਸੀਂ ਸਭ ਤੋਂ ਪਹਿਲਾਂ ਮਾਂ ਨੂੰ ਹੀ ਆਵਾਜ਼ ਮਾਰਦੇ ਹਾਂ ਔਰ ਮਾਵਾਂ ਹੀ ਸਾਡੇ ਦੁੱਖ ਸੁੱਖ ਸੁਣਦੀਆਂ।
ਤੇ ਮਾਂ ਦੇ ਰਿਸ਼ਤੇ ਨਾਲ ਭਾਵੁਕ ਤੌਰ ਤੇ ਜੁੜਨ ਦਾ ਬੱਚੇ ਦਾ ਕਾਰਨ ਕੀ ਹੁੰਦਾ ਹੈ? ਕਿ ਇਹ ਕੋਈ ਸਾਡੀ ਇਮੋਸ਼ਨਲ ਸਾਂਝ ਹੈ ਜਾਂ ਸਾਡੀ ਕੋਈ ਸਰੀਰਕ ਤੌਰ ਤੇ ਮਾਂ ਦੇ ਨਾਲ ਵੀ ਕੋਈ ਨੇੜਤਾ ਹੁੰਦੀ ਸੀ ਕਦੀ ਤੇ ਉਹਦਾ ਪ੍ਰਭਾਵ ਹੈ?
ਬਿਲਕੁਲ, ਉਹ ਮੈਂ ਦੱਸਿਆ ਨਾ ਹੁਣੇ ਕਿ 9 ਮਹੀਨੇ ਮਾਂ ਜਦੋਂ ਸਾਨੂੰ ਢਿੱਡ 'ਚ ਰੱਖਦੀ ਹੈ ਤੇ ਆਂਦਰਾਂ ਦੀ ਇੱਕ ਸਾਂਝ ਬਣ ਜਾਂਦੀ ਹੈ। ਮੇਰੀ ਮਾਂ ਕਹਿੰਦੀ ਹੁੰਦੀ ਸੀ, ਢਿੱਡ ਦੀ ਡਿੱਡ। ਮਤਲਬ ਇਹ ਸਭ ਤੋਂ ਪਿਆਰਾ ਰਿਸ਼ਤਾ ਮਾਂ ਔਰ ਬੱਚੇ ਦਾ ਜੋ ਰਿਸ਼ਤਾ ਹੈ, ਇਸ ਤੋਂ ਉੱਪਰ ਕੋਈ ਰਿਸ਼ਤਾ ਹੋ ਹੀ ਨਹੀਂ ਸਕਦਾ। ਜਦੋਂ ਮਾਂ ਕਨਸੀਵ ਕਰਦੀ ਹੈ ਬੱਚੇ ਨੂੰ, ਹਨਾ, ਉਸੇ ਦਿਨ ਹੀ ਸੁਪਨੇ ਲੈਣੇ ਸ਼ੁਰੂ ਕਰ ਦਿੰਦੀ ਹੈ, ਪਹਿਲੇ ਦਿਨ ਤੋਂ ਹੀ। ਉਸ ਦਿਨ ਤੋਂ ਹੀ ਉਹ ਹਰ ਸਾਹ ਦੇ ਨਾਲ, ਬੱਚੇ ਦੇ ਹਰ ਸਾਹ ਦੇ ਨਾਲ ਜੀਂਦੀ ਹੈ। ਔਰ ਮਾਵਾਂ 100 ਤਰ੍ਹਾਂ ਦੇ ਨੁਕਸਾਨ ਝੱਲ ਕੇ ਵੀ ਆਪਣੇ ਬੱਚਿਆਂ ਨੂੰ ਹਮੇਸ਼ਾ ਠੰਡੀ ਹਵਾ ਉਹਨਾਂ ਲਈ ਚਾਹੁੰਦੀਆਂ, ਹਮੇਸ਼ਾ ਇਹੀ ਚਾਹੁੰਦੀਆਂ ਕਿ ਸਾਰੇ ਦੁੱਖ ਸਾਨੂੰ ਚਾਹੇ ਮਿਲ ਜਾਣ, ਸਾਡੇ ਬੱਚੇ ਦਾ ਬਾਲ ਵੀ ਬਾਂਕਾ ਨਾ ਹੋਵੇ। ਇਹ ਇੱਕ ਅਦੁੱਤੀ ਸਾਂਝ ਹੈ, ਬਸ ਇਹ ਲਾਸਾਨੀ ਸਾਂਝ ਹੈ। ਮੈਨੂੰ ਲੱਗਦਾ ਇਸ ਸਾਂਝ ਨੂੰ ਨਾ ਲਫ਼ਜ਼ਾਂ ਦੇ ਵਿੱਚ ਮੈਨੂੰ ਲੱਗਦਾ ਕਿ ਕਰ ਹੀ ਨਹੀਂ ਸਕਦੇ ਡਿਸਕ੍ਰਾਈਬ ਅਸੀਂ, ਕਿ ਕਿੱਦਾਂ ਦੀ ਅਗੰਮੀ ਜਿਹੀ ਸਾਂਝ ਹੈ ਇਹ।
ਬਿਲਕੁਲ। ਅਸੀਂ ਹੁਣ ਅੰਤਰਰਾਸ਼ਟਰੀ ਜਿਹੜੇ ਸਾਡੇ ਤਿਉਹਾਰ ਨੇ, ਉਹਨਾਂ ਦੇ ਵਿੱਚ ਮਾਂ ਦਿਵਸ ਵੀ ਮਨਾਉਣ ਲੱਗ ਗਏ ਹਾਂ। ਜਿਵੇਂ ਅਸੀਂ ਫਾਦਰ ਡੇ ਵੀ ਮਨਾਉਂਦੇ ਹਾਂ, ਅਧਿਆਪਕ ਦਿਵਸ ਵੀ ਮਨਾਉਂਦੇ ਹਾਂ, ਮਹਿਲਾ ਦਿਵਸ ਵੀ ਮਨਾਉਂਦੇ ਹਾਂ। ਤੇ ਕੀ ਮਾਂ ਦਿਵਸ ਮਨਾਉਣਾ ਸਾਨੂੰ ਕਿਹੜੀ ਗੱਲ ਨਾਲ ਜੋੜਦਾ ਕਿ ਅਸੀਂ ਕਿਹੜੇ ਸਮੇਂ ਨਾਲ ਜੁੜੀਏ, ਜਾਂ ਮਾਂ ਦਿਵਸ ਮਨਾਉਣ ਦੀ ਸਾਰਥਕਤਾ ਕੀ ਹੈ?
ਕੁਲਜੀਤ, ਇਹ ਹੈ ਕਿ ਇਹ ਬੜਾ ਖਾਸ ਦਿਨ ਹੈ। ਪਹਿਲਾਂ ਤਾਂ ਮੈਂ ਅੱਜ ਦੁਨੀਆ ਭਰ ਦੀਆਂ ਮਾਵਾਂ ਨੂੰ ਉਹਨਾਂ ਦਾ ਬੜਾ ਪਿਆਰਾ ਦਿਨ ਜਿਹੜਾ ਹੈ ਮੁਬਾਰਕਬਾਦ ਦਿੰਦੀ ਹਾਂ ਉਸ ਦਿਨ ਦੀ। ਔਰ ਹਰ ਦਿਨ ਹੀ ਮਾਵਾਂ ਨੂੰ ਸਮਰਪਿਤ ਹੁੰਦਾ ਵੈਸੇ ਤਾਂ, ਪਰ ਚਲੋ ਇੱਕ ਦਿਨ ਖਾਸ ਤੌਰ ਤੇ, ਉਚੇਚੇ ਤੌਰ ਤੇ ਉਹਨਾਂ ਦੇ ਨਾਂ ਕਰਨ ਦਾ ਮਕਸਦ ਇਹੀ ਹੈ ਕਿ ਉਹਨਾਂ ਦੀ ਅਹਿਮੀਅਤ ਨੂੰ ਜ਼ਿੰਦਗੀ ਦੇ ਵਿੱਚ ਪਹਿਚਾਨਿਆ ਜਾਵੇ, ਇਸ ਗੱਲ ਦਾ ਅਹਿਸਾਸ ਕੀਤਾ ਜਾਏ ਕਿ ਇਹ ਰਿਸ਼ਤਾ ਸਾਡੇ ਲਈ ਕਿੰਨਾ ਕੁ ਇੰਪੋਰਟੈਂਟ ਹੈ, ਹਨਾ। ਮਾਂ ਦੀ ਜਿਹੜੀ, ਇੱਕ ਮਾਂ ਹੀ ਹੈ ਜਿਹੜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੀ ਹਰ ਲੋੜ ਨੂੰ ਪੂਰੀ ਕਰਦੀ ਹੈ, ਔਰ ਜੰਮਣ ਤੋਂ ਲੈ ਕੇ ਹਮੇਸ਼ਾ ਔਰ ਹਮੇਸ਼ਾ ਖੁਸ਼ੀਆਂ ਦੀ ਦੁਆ ਕਰਦੀ ਹੈ ਮਾਂ ਬੱਚੇ ਦੇ ਲਈ। ਔਰ ਅੱਜ ਦਾ ਦਿਨ ਜਿਹੜਾ ਹੈ ਇਹ ਦੁਨੀਆ ਭਰ ਦੀਆਂ ਮਾਵਾਂ ਨੂੰ ਸਮਰਪਿਤ ਹੈ ਔਰ ਉਹਨਾਂ ਦੀ ਸਾਡੀ ਜ਼ਿੰਦਗੀ ਨੂੰ ਜੋ ਦੇਣ ਹੈ। ਜੇ ਸਾਡੀਆਂ ਮਾਵਾਂ ਨੇ ਕੁਲਜੀਤ, ਜੇ ਅਸੀਂ ਆਪਣੀ ਗੱਲ ਕਰ ਲਈਏ ਦੋਨੋਂ ਜਣੀਆਂ ਹੀ, ਤੇ ਜਿਵੇਂ ਸਾਡੀਆਂ ਮਾਵਾਂ ਨੇ ਸਾਡੀ ਪਰਵਰਿਸ਼ ਕੀਤੀ ਹੈ, ਜਿਵੇਂ ਸਾਨੂੰ ਸਾਂਭਿਆ ਹੈ ਉਹਨਾਂ ਨੇ, ਜੇ ਉਹਨਾਂ ਨੇ ਇਸ ਤਰ੍ਹਾਂ ਨਾ ਪਰਵਰਿਸ਼ ਕੀਤੀ ਹੁੰਦੀ ਤੇ ਸਾਡਾ ਮਤਲਬ ਇਸ ਤਰ੍ਹਾਂ ਦੀ ਇੱਥੇ ਤੱਕ ਅਸੀਂ ਪਹੁੰਚ ਹੀ ਨਹੀਂ ਸਕਣਾ ਸੀਗਾ। ਜਿਸ ਮੁਕਾਮ ਤੇ ਅਸੀਂ ਜ਼ਿੰਦਗੀ 'ਚ ਅੱਜ ਪਹੁੰਚੇ ਆ, ਮੈਨੂੰ ਲੱਗਦਾ ਹੈ ਕਿ ਆਪਣੇ ਗੁਰੂਆਂ ਦੇ ਨਾਲ ਨਾਲ ਸਾਡੀਆਂ ਮਾਵਾਂ ਨੂੰ ਵੀ ਜਿਹੜਾ ਹੈ ਇਹਦਾ ਸਾਰਾ ਕ੍ਰੈਡਿਟ ਜਾਂਦਾ।
ਹਾਂਜੀ, ਉਂਝ ਵੀ ਜੇ ਆਪਾਂ ਦੇਖੀਏ, ਛੋਟੇ ਹੁੰਦੇ ਜਿਹੜੀਆਂ ਧੀਆਂ ਖੇਡਾਂ ਖੇਡਦੀਆਂ ਨਿੱਕੀਆਂ ਨਿੱਕੀਆਂ, ਤਾਂ ਉਹਦੇ ਵਿੱਚ ਉਹ ਮਾਂ ਬਣਨ ਦੀ ਨਕਲ ਹੀ ਕਰਦੀਆਂ ਨੇ, ਜਿਵੇਂ ਉਹਨਾਂ ਦੀ ਮਾਂ ਕਰਦੀ ਹੈ ਨਾ। ਜੇ ਮਾਂ ਕੋਈ ਕਿੱਤਾ ਕਰਦੀ ਹੈ, ਕੋਈ ਆਪਣਾ ਜੌਬ ਕਰਦੀ ਹੈ, ਤੇ ਬੱਚੇ ਉਦਾਂ ਹੀ ਆਪਣੇ ਆਪ ਨੂੰ ਤਿਆਰ ਹੋ ਜਾਂਦੇ ਨੇ, ਉਸ ਤਰ੍ਹਾਂ ਦੀ ਨਕਲ ਕਰਨ ਲੱਗ ਜਾਂਦੇ ਆ। ਜੇ ਮਾਂ ਹਾਊਸ ਵਾਈਫ, ਘਰੇਲੂ ਹੈ, ਤੇ ਉਹ ਉਸ ਤਰੀਕੇ ਨਾਲ ਕਰਦੇ। ਮੇਰਾ ਖਿਆਲ ਮਾਂ ਦੇ ਉੱਪਰ, ਧੀ ਦੇ ਉੱਪਰ ਮਾਂ ਦਾ ਜ਼ਿਆਦਾ ਪ੍ਰਭਾਵ ਸ਼ੁਰੂ ਤੋਂ ਪੈ ਜਾਂਦਾ ਹੈ।
ਤੇ ਔਰ ਏਦਾਂ ਹੈ ਨਾ, ਬਾਪ ਕਮਾਉਣ ਲਈ ਵੀ ਚਲਾ ਜਾਂਦਾ ਘਰੋਂ ਬਾਹਰ, ਔਰ ਜ਼ਿਆਦਾ ਸਮਾਂ ਜਿਹੜਾ ਹੈ ਉਹ ਧੀ ਮਾਂ ਦੇ ਨਾਲ ਹੀ ਬਿਤਾਉਂਦੀ ਹੈ।
ਔਰ ਉਹ
ਇਸ ਕਰਕੇ ਵੀ ਇਹ ਪ੍ਰਭਾਵ।
ਤੇ ਬੇਟਿਆਂ ਦੇ ਉੱਪਰ ਵੀ ਮਾਂ ਦਾ ਜਿਹੜਾ ਪ੍ਰਭਾਵ ਆ, ਉਹ ਇੱਕ ਇਮੋਸ਼ਨਲੀ ਜਿਹੜਾ ਹੈ ਉਹ ਜ਼ਿਆਦਾ ਉਹਨਾਂ ਨੂੰ ਮਜ਼ਬੂਤ ਕਰਨ ਵਿੱਚ ਮੇਰਾ ਖਿਆਲ 'ਚ ਰੋਲ ਅਦਾ ਕਰਦਾ। ਤੇ ਜਦੋਂ ਅਸੀਂ ਗੱਲ ਕਰੀਏ ਆਪਣੇ ਸੱਭਿਆਚਾਰ ਦੀ, ਤੇ ਸਾਡੇ ਸੱਭਿਆਚਾਰ ਵਿੱਚ ਸੁਹਾਗ, ਘੋੜੀਆਂ, ਲੋਕ ਗੀਤ, ਬਹੁਤ ਕੁਝ ਸਰਮਾਇਆ ਪਿਆ ਹੋਇਆ। ਕੀ ਉੱਥੇ ਵੀ ਸਾਨੂੰ ਕੋਈ ਮਾਂ ਦੇ ਪਿਆਰ ਦਾ ਕੋਈ ਸਬੂਤ ਜਾਂ ਨਮੂਨਾ ਮਿਲਦਾ ਹੈ ਕਿ ਆਪਣੇ ਗੀਤਾਂ ਦੇ ਵਿੱਚ?
ਬਿਲਕੁਲ, ਮਾਂ ਸ਼ਗਨ ਮਨਾਉਂਦੀ ਹੈ, ਹਨਾ? ਜਿੱਥੇ ਬੱਚੇ ਦੇ ਜੰਮਣ ਤੇ ਮਾਂ ਜਿਹੜੀ ਹੈ ਆਪਣੀ ਹੋਂਦ ਦਾ, ਆਪਣੇ ਆਪ ਦਾ ਹੀ ਇੱਕ ਹਿੱਸਾ ਹੈ ਨਾ ਬੱਚਾ ਉਹਦਾ, ਔਰ ਬੱਚੇ ਦੇ ਪੜ੍ਹਨ ਤੋਂ ਲੈ ਕੇ ਉਹਦੇ ਵਿਆਹ ਤੱਕ, ਹਮੇਸ਼ਾ ਅੱਗੋਂ ਉਹਦੇ ਬੱਚਿਆਂ ਤੱਕ, ਜਦੋਂ ਦਾਦੀਆਂ ਨਾਨੀਆਂ ਬਣਦੀਆਂ ਮਾਵਾਂ, ਉਦੋਂ ਤੱਕ ਜਿਹੜਾ ਹੈ ਉਹ ਸ਼ਗਨ ਚੱਲਦੇ ਰਹਿੰਦੇ ਆ। ਜਿੱਦਾਂ ਘੋੜੀਆਂ ਦੇ ਵਿੱਚ ਵੀ ਆਪਾਂ ਦੇਖਦੇ ਹਾਂ, ਨਿੱਕੀ ਨਿੱਕੀ ਬੂੰਦੀ ਵੇ ਨਿੱਕਿਆ ਮੀਂਹ ਵੇ ਵਰੇ, ਮਾਂ ਵੇ ਸੁਹਾਗਣ ਤੇਰੇ ਸ਼ਗਨ ਕਰੇ, ਹਨਾ? ਔਰ ਸੁਹਾਗ ਦੇ ਵਿੱਚ ਵੀ ਜਿਹੜਾ ਕੁਲਜੀਤ, ਮੇਰੇ ਮੰਮਾ ਦੱਸਦੇ ਹੁੰਦੇ ਸੀ ਕਿ ਪੁਰਾਣੇ ਸਮੇਂ 'ਚ ਨਾ ਜਦੋਂ ਧੀ ਜੰਮਦੀ ਸੀ, ਮਾਵਾਂ ਉਸੇ ਵੇਲੇ ਸੁਹਾਗ ਗਾਉਣੇ ਸ਼ੁਰੂ ਕਰ ਦਿੰਦੀਆਂ ਸੀ। ਜੰਮਦੀ ਧੀ ਦੇ ਸੁਹਾਗ ਗਾਉਣੇ ਸ਼ੁਰੂ ਕਰਦੇ ਨੇ। ਔਰ ਸੁਹਾਗਾਂ ਦੇ ਵਿੱਚ ਵੀ ਮਾਂ ਔਰ ਧੀ ਦੀ ਔਰ ਮਾਂ ਔਰ ਪੁੱਤ ਦੇ ਜਿਹੜੀ ਸਾਂਝ ਹੈ, ਸਾਡੇ ਲੋਕ ਗੀਤਾਂ 'ਚ ਬੜੀ ਮਜ਼ਬੂਤੀ ਨਾਲ ਪਈ ਹੈ।
ਬਿਲਕੁਲ, ਮਤਲਬ ਉਹਦੇ ਵਿੱਚ ਜਦੋਂ ਸੁਹਾਗ ਗਾਏ ਜਾਂਦੇ
ਆ, ਆਲਾ ਮਾਏ ਸਾਂਭ ਕੁੰਜੀਆਂ, ਧੀਆਂ ਘਰ ਚੱਲੀਆਂ ਸਰਦਾਰੀ।
ਹਾਂ, ਜਾਂ ਫਿਰ
ਲੋਕ ਗੀਤਾਂ 'ਚ ਕਿੰਨੇ ਖੂਬਸੂਰਤ ਅੰਦਾਜ਼ ਵਿੱਚ।
ਹਾਂ, ਜਿਵੇਂ ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ, ਕੋਈ ਕਰਦੀਆਂ ਗੱਲੜੀਆਂ, ਕਣਕਾਂ ਨਿਸਰੀਆਂ, ਧੀਆਂ ਪਿਓ ਵਿਸਰੀਆਂ। ਤਾਂ ਉੱਥੇ ਮਾਂ ਦੇ ਨਾਲ, ਕਿਉਂਕਿ ਮਾਂ ਨਾਲ ਭਾਵੁਕ ਸਾਂਝ ਮੈਨੂੰ ਲੱਗਦਾ ਮੈਂ Dr Navjot ਇਸ ਨਾਲ ਵੀ ਬਣ ਜਾਂਦੀ ਹੈ, ਕਿਉਂਕਿ ਜਦੋਂ ਧੀ ਸਹੁਰੇ ਜਾਂਦੀ ਆ ਤੇ ਮਾਂ ਨੂੰ ਆਪਣਾ ਉਹ ਸਮਾਂ ਵੀ ਯਾਦ ਆ ਜਾਂਦਾ ਕਿ ਉਹਨੇ ਕਿਸ ਤਰ੍ਹਾਂ ਉਹਨੇ ਵੀ ਆਪਣੇ ਮਾਂ-ਬਾਪ ਦਾ ਘਰ ਜਿਹੜਾ ਸੀ ਉਹ ਇਸ ਤਰ੍ਹਾਂ ਹੀ ਛੱਡਿਆ ਸੀ। ਤਾਂ ਇਸ ਤਰ੍ਹਾਂ ਭਾਵੁਕ ਸਾਂਝ ਮੈਨੂੰ ਲੱਗਦਾ ਤਾਂ ਵੀ ਜ਼ਿਆਦਾ ਹੈ। ਤੇ ਇਸ ਤੋਂ ਇਲਾਵਾ ਸਾਹਿਤ ਦੇ ਵਿੱਚ ਵੀ ਸਾਡੇ ਬਹੁਤ ਸਾਹਿਤਕਾਰਾਂ ਨੇ ਮਾਂ ਦੇ ਪ੍ਰੇਮ ਦੀ ਗੱਲ ਕੀਤੀ ਹੈ। ਤੇ ਤੁਸੀਂ ਕੋਈ ਸਾਨੂੰ ਉਦਾਹਰਨ ਦੇ ਕੇ ਦੱਸੋ ਕਿ ਕਿਸੇ ਸਾਹਿਤਕਾਰ ਨੇ ਮਾਂ ਦੇ ਨਾਲ ਜੁੜੀਆਂ ਕੋਈ ਸਤਰਾਂ ਐਸੀਆਂ ਕਹੀਆਂ ਹੋਣ ਜਿਹੜੀਆਂ ਲੋਕ ਮਨਾਂ ਦਾ ਹਿੱਸਾ ਬਣ ਗਈਆਂ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਪ੍ਰੋਫੈਸਰ ਮੋਹਨ ਸਿੰਘ ਦੀ ਕਵਿਤਾ ਮੇਰੀ ਰੂਹ ਦੇ ਬਹੁਤ ਨੇੜੇ ਆ, ਮਾਂ ਕਵਿਤਾ ਉਹਨਾਂ ਦੀ ਜਿਹੜੀ ਹੈ, ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਏ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਕਹਿੰਦੇ ਆ ਨਾ ਕਿ ਰੱਬ ਹਰ ਥਾਂ ਨਹੀਂ ਸੀ ਜਾ ਸਕਦਾ, ਇਸ ਕਰਕੇ ਉਹਨੇ ਮਾਂ ਬਣਾ ਦਿੱਤੀ। ਜਿਹੜੀ ਜਿੱਦਾਂ ਅਸੀਂ ਰੱਬ ਨੂੰ ਮੰਨਣ ਵਾਲੇ ਜਿਹੜੇ ਲੋਕ ਹੈ, ਉਹ ਕਹਿੰਦੇ ਕਿ ਰੱਬ ਸਾਡੀ ਪਰਵਰਿਸ਼ ਕਰਦਾ, ਰੱਬ ਸਾਡੇ ਹਰ ਪੈਰ ਤੇ ਰਹਿੰਦਾ, ਤੇ ਰੱਬ ਦਾ ਹੀ ਰੂਪ ਮਾਂ ਹੁੰਦੀ ਹੈ। ਜਿੱਥੇ ਰੱਬ ਨਹੀਂ ਹੈ ਪਹੁੰਚ ਸਕਦਾ, ਉੱਥੇ ਮਾਂ ਜਿਹੜੀ ਹੈ ਆਪਣੇ ਬੱਚੇ ਦੀ ਪਰਵਰਿਸ਼ ਕਰਦੀ ਹੈ। ਔਰ ਕੁਲਜੀਤ, ਬਹੁਤ ਸਾਰੇ ਕਵੀਆਂ ਨੇ, ਮੈਨੂੰ ਲੱਗਦਾ ਲਗਭਗ ਸਾਰੇ ਹੀ ਕਵੀਆਂ ਨੇ ਮਾਂ ਦੇ ਉੱਤੇ ਜ਼ਰੂਰ ਕੋਈ ਨਾ ਕੋਈ ਰਚਨਾ ਰਚੀ ਹੈ।
ਗੁਰਭਜਨ ਗਿੱਲ ਹੋਰਾਂ ਦੀ ਬੜੀ ਖੂਬਸੂਰਤ ਕਵਿਤਾ ਹੈ, ਸੁਰਜੀਤ ਪਾਤਰ ਹੋਰਾਂ ਦੀ, ਸੁਖਵਿੰਦਰ ਅੰਮ੍ਰਿਤ ਹੋਰਾਂ ਨੇ ਬੜੀ ਖੂਬਸੂਰਤ ਸ਼ਾਇਰੀ ਜਿਹੜੀ ਹੈ, ਕਾਫੀ ਕਵਿਤਾਵਾਂ ਉਹਨਾਂ ਦੀਆਂ ਮਾਂ ਦੇ ਨਾਲ ਨੂੰ ਸੰਬੋਧਿਤ ਨੇ। ਈਵਨ ਸ਼ਿਵ ਕੁਮਾਰ ਬਟਾਲਵੀ ਦੀ ਸ਼ਾਇਰੀ ਦੇ ਵਿੱਚ ਬਹੁਤ ਵਾਰੀ ਮਾਂ ਨੂੰ ਸੰਬੋਧਨ ਆਇਆ ਹੈ।
ਉਹ ਤਾਂ ਕਹਿੰਦੇ ਨੇ ਨਾ, ਮਾਏ ਨੀ ਮਾਏ ਮੇਰੇ ਗੀਤਾਂ ਦੇ ਨੈਣਾਂ 'ਚ ਬਿਰਹੋਂ ਦੀ ਰੜਕ ਪਵੇ, ਤੇ ਮੇਰਾ ਖਿਆਲ ਉਹ ਬਿਰਹੋਂ ਦੀ ਰੜਕ ਮਾਂ ਨੂੰ ਦੱਸਣਾ ਚਾਹੁੰਦੇ ਆ। ਇਸ ਤਰ੍ਹਾਂ ਵੀ ਸ਼ਾਇਰੀ ਜਿਹੜੀ ਆ ਉਹਨਾਂ ਨੇ ਕੀਤੀ ਆ।
ਜੋ ਦੁੱਖ ਸਾਂਝ ਹੈ ਨਾ, ਜੋ ਦਰਦ ਦੀ ਸਾਂਝ ਹੈ, ਉਹ ਮਾਂ ਤੋਂ ਬਿਨਾਂ ਹੋਰ ਕਿਸੇ ਨਾਲ ਸ਼ੇਅਰ ਕੀਤੀ ਵੀ ਨਹੀਂ ਜਾ ਸਕਦੀ।
ਬਿਲਕੁਲ।
ਮਾਂ ਤੁਹਾਡੇ ਹਰ ਦੁੱਖ ਸੁੱਖ 'ਚ ਤੁਹਾਡੇ ਨਾਲ ਖੜੀ ਹੁੰਦੀ ਹੈ।
ਜਦੋਂ ਅਸੀਂ ਅੱਜ ਦੇ ਯੁੱਗ ਦੀ ਗੱਲ ਕਰਦੇ ਹਾਂ ਤੇ ਪੁਰਾਣੇ ਸਮੇਂ 'ਚ ਤਾਂ ਮਾਵਾਂ ਕੋਲ ਜਿਵੇਂ ਘਰੇਲੂ ਜੀਵਨ ਜਿਉਂਦੇ ਸੀ ਜ਼ਿਆਦਾ, ਤੇ ਬਹੁਤ ਸਮਾਂ ਹੁੰਦਾ ਸੀ ਕਿ ਉਹ ਆਪਣੇ ਬੱਚਿਆਂ ਦੀ ਪਰਵਰਿਸ਼ ਧਿਆਨ ਦਿੰਦੀਆਂ ਸੀ। ਪਰ ਅੱਜ ਜਦੋਂ ਕਿ ਵਿਹਾਰਕ ਤੌਰ ਤੇ ਔਰਤਾਂ ਨੌਕਰੀ ਪੇਸ਼ਾ ਨੇ ਤੇ ਬੱਚਿਆਂ ਲਈ ਓਨਾ ਸਮਾਂ ਨਹੀਂ ਉਹਨਾਂ ਕੋਲ, ਤਾਂ ਤੁਸੀਂ ਉੱਥੇ ਕੀ ਮਾਂ ਪਿਆਰ ਜਿਹੜਾ ਹੈ ਉਹਦਾ ਕੋਈ ਰੂਪ ਤੁਹਾਨੂੰ ਲੱਗਦਾ ਬਦਲ ਰਿਹਾ, ਜਾਂ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ Dr Navjot?
ਦੇਖੋ, ਮਾਂ ਤਾਂ ਮਾਂ ਹੀ ਆ, ਹਨਾ? ਮਾਂ ਦੇ ਰਿਸ਼ਤੇ ਨੂੰ ਤਾਂ ਤੁਸੀਂ ਵੰਡ ਨਹੀਂ ਸਕਦੇ, ਪਰ ਇਹ ਹੈ ਕਿ ਕਈ ਵਾਰੀ ਨਾ ਥੋੜੇ ਜਿਹੇ ਸਾਡੇ ਹੁਣ ਜਿੱਦਾਂ ਕੰਮਕਾਜੀ ਔਰਤਾਂ ਆ, ਉਹ ਕੰਮ ਤੇ ਨਿਕਲਣਾ ਹੈ, ਬੱਚੇ ਨੂੰ ਸਵੇਰੇ ਤਿਆਰ ਕਰਕੇ ਛੋਟੇ ਬੱਚਿਆਂ ਨੂੰ ਕਈ ਵਾਰੀ ਕ੍ਰੈਚ ਛੱਡਣਾ ਪੈਂਦਾ ਆ, ਕਈ ਵਾਰੀ ਮੇਡ ਦੇ ਹਵਾਲੇ ਕਰਨਾ ਪੈਂਦਾ ਆ, ਪਰ ਉਹ ਵੀ ਜ਼ਰੂਰੀ ਹੈ। ਹੁਣ ਅਸੀਂ ਇਹ ਵੀ ਨਹੀਂ ਕਹਿ ਸਕਦੇ ਕਿ, ਪਰ ਮੈਂ ਇਹ ਗੱਲ ਜ਼ਰੂਰ ਮੰਨਦੀ ਹਾਂ ਕਿ ਮਾਂ ਦੀ ਮਮਤਾ ਕਦੀ ਵੀ ਜਿਹੜੀ ਹੈ ਉਹ ਕੰਮ ਕਾਰ ਜਿਹੜਾ ਉਹਦੇ 'ਚ ਰੁਕਾਵਟ ਨਹੀਂ ਪਾਉਂਦਾ। ਮਾਂ ਮਾਂ ਹੀ ਹੈ। ਕ੍ਰੈਚ 'ਚ ਵੀ ਜੇ ਉਹ ਛੱਡਦੀ ਹੈ ਨਾ ਤਾਂ ਬੱਚੇ ਦਾ, ਅੱਜ ਕੱਲ੍ਹ ਤਾਂ ਬੜਾ ਅੱਛਾ ਹੈ ਕਿ ਜਿਹੜੇ ਤੁਹਾਡੇ ਵਰਕ ਪਲੇਸ ਹੈ ਉਹਦੇ ਲਾਗੇ ਕ੍ਰੈਚ ਬਣਾਏ ਹੋਏ ਆ। ਸਰਕਾਰ ਨੇ ਵੀ ਇੱਕ ਜਿਹੜੀ ਹੈ ਇੱਕ ਬੰਦਸ਼ ਹੈ ਕਿ ਹਰ ਸੰਸਥਾ ਦੇ ਨਾਲ ਕ੍ਰੈਚ ਹੋਣਾ ਬਹੁਤ ਜ਼ਰੂਰੀ ਹੈ, ਤਾਂ ਕਿ ਮਾਂ ਜਿਹੜੀ ਆ ਵਿੱਚੋਂ ਜਾ ਕੇ ਆਪਣੇ ਬੱਚੇ ਨੂੰ ਦੇਖ ਸਕੇ, ਹੈ ਨਾ। ਮਾਵਾਂ ਵਕਤ ਦਿੰਦੀਆਂ ਆ ਔਰ ਬੱਚਿਆਂ ਦੀ ਪਰਵਰਿਸ਼ ਬੜੇ ਅੱਛੇ ਤਰੀਕੇ ਨਾਲ ਕਰਦੀਆਂ। ਕੁਝ ਕੋਈ ਗੈਰ ਜ਼ਿੰਮੇਵਾਰ ਮਾਵਾਂ ਹੋਣਗੀਆਂ ਜਿਹੜੀਆਂ ਕਿਤੇ ਮਜਬੂਰੀ ਵਸ ਕਿਤੇ ਕਰ ਦਿੰਦੀਆਂ ਹੋਣਗੀਆਂ ਇਗਨੋਰ, ਅਦਰਵਾਈਜ਼ ਮਾਂ ਕਰ ਹੀ ਨਹੀਂ ਸਕਦੀ। ਮੇਰੀ ਤਾਂ ਇਹ ਪੱਕੀ ਧਾਰਨਾ ਹੈ ਕਿ ਮਾਂ ਸੋਚ ਵੀ ਨਹੀਂ ਸਕਦੀ ਆਪਣੇ ਬੱਚੇ ਨੂੰ।
ਮਤਲਬ ਅਸੀਂ ਜੇ ਵਕਤ ਬਦਲਣ ਨਾਲ ਮਾਵਾਂ ਦੀ ਜਿਹੜੀ ਹੈ ਨਾ ਪ੍ਰੇਮ ਨਹੀਂ ਬਦਲਿਆ, ਚਾਹੇ ਅਸੀਂ ਕਿਤੇ ਵੀ ਚਲੇ ਜਾਈਏ, ਐਸਾ ਰਿਸ਼ਤਾ ਜਿਹੜਾ ਹਰ ਜਗ੍ਹਾ ਵਰਲਡ ਵਾਈਡ ਅਸੀਂ ਦੇਖੀਏ ਤਾਂ ਇਸ ਰਿਸ਼ਤੇ ਦੀ ਜਿਹੜੀ ਇੱਕ ਅਹਿਮੀਅਤ ਹੈ ਉਹ ਬਰਾਬਰ ਦੀ ਹੈ। ਤੇ ਜੇ ਅਸੀਂ ਹੁਣ ਮੈਂ ਥੋੜਾ ਜਿਹਾ ਪਰਸਨਲੀ
ਹਰ ਮਾਂ ਦੀ ਇੱਕੋ ਜਿਹੀ ਭਾਵਨਾ ਹੈ।
ਹਾਂ, ਨਿੱਜੀ ਤੌਰ ਤੇ ਜੇ ਮੈਂ ਤੁਹਾਨੂੰ ਪੁੱਛਾਂ ਤਾਂ ਤੁਹਾਡੇ
ਈਵਨ ਜੀ ਤੁਸੀਂ ਦੇਖਿਆ ਹੋਣਾ, ਤੁਸੀਂ ਆਦਮੀਆਂ ਨੂੰ ਤੇ ਛੱਡੋ, ਇਨਸਾਨਾਂ ਨੂੰ ਤੇ ਜਾਨਵਰਾਂ 'ਚ ਤੁਸੀਂ ਦੇਖੋ, ਜਦੋਂ ਬਹੁਤ ਸਾਰੇ ਜਾਨਵਰ ਜਿਹੜੇ ਹੈ ਜਦੋਂ ਤੁਰਦੇ ਆ ਨਾ, ਸੜਕ ਤੇ ਜਾ ਰਹੇ ਹੁੰਦੇ, ਤੇ ਉਹਨਾਂ ਨੇ ਆਪਣੇ ਬੱਚੀਆਂ ਬੱਚੇ ਉਹ ਅੱਗੇ ਲਾਏ ਹੁੰਦੇ ਆਪਣੇ, ਸਿਰਫ ਸੇਫਟੀ ਜਿਹੜੀ ਹੈ ਉਹਦੇ ਨਾਲ ਹੀ ਕਿ ਬੱਚਾ ਜਿਹੜਾ ਸਾਡੀ ਨਜ਼ਰ 'ਚ ਰਵੇ ਤੇ ਸਾਡੇ ਧਿਆਨ 'ਚ ਰਵੇ। ਜਿੱਦਾਂ ਅਸੀਂ ਸੜਕ ਤੇ ਤੁਰੇ ਜਾਂਦੇ ਆਪਣੇ ਬੱਚੇ ਨੂੰ ਦੂਸਰੇ ਪਾਸੇ ਉਹਦੀ ਉਂਗਲ ਫੜ ਕੇ ਤੋਰਦੇ ਨਾ, ਏਦਾਂ ਜਾਨਵਰ ਵੀ ਧਿਆਨ ਰੱਖਦੇ ਆਪਣੇ ਬੱਚਿਆਂ ਦਾ। ਕਿੱਦਾਂ ਛੋਟੀ ਜਿਹੀ ਚਿੜੀ ਜਿਹੜੀ ਆ ਉਹ ਚੋਗਾ ਲਿਆਉਂਦੀ ਆ ਔਰ ਆਪਣੇ ਛੋਟੇ ਜਿਹੇ ਬੱਚਾ ਜਿਹੜਾ ਚਿੜੀ ਦਾ ਬੱਚਾ ਆ, ਬੋਟ ਜਿਹੜਾ ਹੈ ਉਹਦੇ ਮੂੰਹ 'ਚ ਪਾਉਂਦੀ ਹੈ। ਜਾਨਵਰ ਵੀ ਓਦਾਂ ਹੀ ਬੱਚਿਆਂ ਨੂੰ ਮੋਹ ਕਰਦੇ ਜਿੱਦਾਂ ਅਸੀਂ ਇਨਸਾਨ ਕਰਦੇ ਹਾਂ।
ਮਤਲਬ ਇਹ ਰਿਸ਼ਤਾ ਜਿਹੜਾ ਹੈ ਸਾਰੇ ਇਨਸਾਨੀ ਤੇ ਜਿਹੜੇ ਸਾਡੇ ਜੀਵ ਜੰਤੂ ਸਾਰਿਆਂ 'ਚ ਹੀ ਬਰਾਬਰ ਦੀ ਪ੍ਰੇਮ ਭਾਵਨਾ।
ਸਾਰਿਆਂ 'ਚ ਬਰਾਬਰ।
ਜਦੋਂ ਅਸੀਂ ਨਿੱਜੀ ਤੌਰ ਤੇ, ਕਿਉਂਕਿ ਮਾਂ ਦਾ ਪਰਛਾਵਾਂ ਆਪਣੀ ਔਲਾਦ ਤੇ ਜ਼ਰੂਰ ਪੈਂਦਾ ਹੈ, ਤੇ ਤੁਸੀਂ ਜੇ ਨਿੱਜੀ ਤੌਰ ਤੇ ਜਿਵੇਂ Dr Navjot ਤੁਸੀਂ ਇਸ ਮੁਕਾਮ ਤੇ ਪਹੁੰਚੇ ਹੋ ਤੇ ਤੁਸੀਂ ਆਪਣਾ ਜਿਸ ਤਰ੍ਹਾਂ ਹਰ ਖੇਤਰ 'ਚ ਆਪਣਾ ਨਾਮ ਬਣਾਇਆ, ਤੁਸੀਂ ਆਪਣੀ ਮਦਰ ਦੇ ਬਾਰੇ 'ਚ ਵੀ ਪਰਸਨਲੀ ਥੋੜਾ ਜਿਹਾ ਪ੍ਰਭਾਵ ਤੁਸੀਂ ਕਿਸ ਤਰ੍ਹਾਂ ਦੇ ਲਏ ਤੇ ਉਹਨਾਂ ਦਾ ਜੀਵਨ 'ਚ ਤੁਹਾਡੇ 'ਚ ਕੀ ਅਸਰ ਪਿਆ, ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਕੁਲਜੀਤ, ਏਦਾਂ ਆ ਕਿ ਮੇਰੀ ਮਾਂ ਬਹੁਤ ਸੁਘੜ ਸਿਆਣੀ ਔਰਤ ਸੀ। ਅਧਿਆਪਕ ਸੀਗੇ, ਕਿੱਤੇ ਵਜੋਂ, ਪੇਸ਼ੇ ਵਜੋਂ ਅਧਿਆਪਕ ਸੀਗੇ ਤੇ ਮੈਂ ਉਹ ਜ਼ਿੰਦਗੀ ਜੀਣ ਦਾ ਵੱਲ ਜੇ ਸਿੱਖਿਆ ਤੇ ਉਹਨਾਂ ਕੋਲੋਂ ਹੀ ਸਿੱਖਿਆ। ਸਭ ਤੋਂ ਪਹਿਲਾਂ ਜਿਹੜਾ ਮਾਨਵੀ ਰਿਸ਼ਤੇ ਜਿਹੜੇ ਹੈ ਨਾ, ਇਹਨਾਂ ਦੀ ਪਾਕੀਜ਼ਗੀ ਜਿਹੜੀ ਹੈ, ਉਹ ਮੇਰੀ ਮਾਂ ਨੇ ਮੈਨੂੰ ਸਿਖਾਈ ਹੈ। ਰਿਸ਼ਤਿਆਂ ਦੀ ਅਹਿਮੀਅਤ, ਇਹਨਾਂ ਨੂੰ ਨਿਭਾਉਣ ਦਾ ਗੁਰ ਜਿਹੜਾ ਹੈ। ਕੁਲਜੀਤ, ਮੈਂ ਤੁਹਾਨੂੰ ਕੀ ਦੱਸਾਂ ਕਿ ਮੇਰੀ ਮਾਂ ਕਿੰਨਾ ਰਿਸ਼ਤਿਆਂ ਬਾਰੇ ਕਿੰਨਾ ਦਲੀਲ ਉਹਨਾਂ ਦੀ ਕੀ ਹੁੰਦੀ ਸੀ। ਉਹ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਜ਼ਿੰਦਗੀ 'ਚ ਜੇ ਕਿਸੇ ਨੇ ਤੁਹਾਡੇ ਨਾਲ ਇੱਕ ਵਾਰੀ ਚੰਗਾ ਕਰਤਾ ਆ ਤੇ ਉਸ ਤੋਂ ਬਾਅਦ 10 ਵਾਰੀ ਮਾੜਾ ਵੀ ਕਰਤਾ ਆ, ਤਾਂ ਵੀ ਉਹਦੇ ਲਈ ਨਫ਼ਰਤ ਨਹੀਂ ਮਨ 'ਚ ਲਿਆਉਣੀ, ਉਹ ਚੰਗਿਆਈ ਯਾਦ ਰੱਖਣੀ ਹੈ ਜਿਹੜੀ ਉਹਨੇ ਚੰਗਾ ਤੁਹਾਡੇ ਨਾਲ ਕੀਤਾ ਹੈ। ਔਰ ਮੈਨੂੰ ਲੱਗਦਾ ਕਿ ਰਿਸ਼ਤਿਆਂ ਨੂੰ ਨਿਭਾਉਣ ਦੀ ਜਾਂਚ ਮੈਂ ਆਪਣੀ ਮਾਂ ਕੋਲੋਂ ਸਿੱਖੀ ਆ। ਔਰ ਦੂਸਰੀ ਗੱਲ ਜਿਹੜੀ ਹੈ ਕਿ ਸੰਜਮ ਦੇ ਨਾਲ ਜ਼ਿੰਦਗੀ ਜੀਣੀ ਔਰ ਆਪਣੀ ਚਾਦਰ ਦੇਖ ਕੇ ਪੈਰ ਪਸਾਰਨ ਦੀ ਜਿਹੜੀ ਜਾਂਚ ਹੈ, ਉਹ ਵੀ ਮੈਂ ਆਪਣੀ ਮਾਂ ਕੋਲੋਂ ਸਿੱਖੀ ਆ। ਬਹੁਤ ਸੰਜਮੀ ਸੀ ਮੇਰੀ ਮਾਂ, ਬਹੁਤ ਸੋਚ ਸਮਝ ਕੇ ਪੂਰਾ ਖੁਰਾਕ ਤੇ ਵਧੀਆ ਖਰਚਾ ਕਰਨਾ, ਪਰ ਫਜ਼ੂਲ ਖਰਚੀ ਕਿਤੇ ਨਹੀਂ ਹੋਣੀ, ਔਰ ਜੇ ਕੋਲ ਹੈ ਤਾਂ ਕਰੋ, ਨਹੀਂ ਤਾਂ ਨਹੀਂ ਕਰਨਾ। ਔਰ ਮਾਨਵਤਾ ਲਈ ਜੀਣਾ ਜਿਹੜਾ ਹੈ, ਇਹ ਵੀ ਮੇਰਾ ਸਬਕ ਜਿਹੜਾ ਹੈ ਮੇਰੀ ਮਾਂ ਨੇ ਮੈਨੂੰ ਸਿਖਾਇਆ ਸੀ। ਉਹ ਹਮੇਸ਼ਾ ਕਹਿੰਦੇ ਹੁੰਦੇ ਸੀਗੇ ਕਿ ਆਪਣੇ ਲਈ ਜੀਣਾ ਜ਼ਿੰਦਗੀ ਨਹੀਂ ਹੈ। ਉਹਨਾਂ ਨੇ ਤਿੰਨ ਚਾਰ ਲੜਕੀਆਂ ਜਿਹੜੀਆਂ ਲੋੜਵੰਦ ਸੀ, ਉਹਨਾਂ ਨੂੰ ਪੜ੍ਹਾਇਆ ਕੋਲ ਰੱਖ ਕੇ ਆਪਣੇ, ਔਰ ਵਿਆਹਿਆ ਵੀ। ਕੁਲਜੀਤ, ਉਹ ਜ਼ਮਾਨੇ ਹੀ ਹੋਰ ਹੁੰਦੇ ਸੀਗੇ। ਮੇਰੇ ਪਾਪਾ ਦੇ ਦੋਸਤਾਂ ਦੀਆਂ ਭੈਣਾਂ ਪਤਾ ਨਹੀਂ ਤਿੰਨ ਚਾਰ ਲੜਕੀਆਂ ਸਾਡੇ ਘਰ ਰਹਿ ਕੇ ਗਈਆਂ, ਪੜ੍ਹ ਕੇ ਗਈਆਂ, ਔਰ ਉਹ ਅਸੀਂ ਛੋਟੇ ਛੋਟੇ ਉਦੋਂ ਹੁੰਦੇ ਸੀਗੇ, ਔਰ ਮੇਰੀ ਮਾਂ ਨੇ ਉਹਨਾਂ ਨੂੰ ਪਾਣੀ ਗਰਮ ਕਰਕੇ, ਉਦੋਂ ਕਿੱਥੇ ਹੁੰਦੇ ਸੀ ਗੀਜ਼ਰ, ਚੁੱਲ੍ਹੇ ਤੇ ਪਾਣੀ ਗਰਮ ਕਰਕੇ ਦੇਣਾ, ਰੋਟੀ ਬਣਾ ਕੇ ਖਵਾਉਣੀ। ਮਤਲਬ ਉਹ ਸਾਰਾ ਪ੍ਰਾਹੁਣਾਚਾਰੀ ਜਿਹੜੀ ਹੈ ਨਾ, ਉਹ ਵੀ ਉਹਨਾਂ ਦੀ ਖਾਸ ਹੀ ਹੁੰਦੀ ਸੀ ਕਿ ਮਹਿਮਾਨ ਸਮਝ, ਮਤਲਬ ਰੱਬ ਦਾ ਰੂਪ ਸਮਝਦੇ ਹੁੰਦੇ ਸੀ। ਘਰ ਕੋਈ ਪ੍ਰਾਹੁਣਾ ਆ ਗਿਆ ਤੇ ਜੇ ਚਾਹ ਦੇ ਟਾਈਮ ਤੇ ਆਇਆ ਤੇ ਚਾਹ ਪੀਤੇ ਬਿਨਾਂ ਨਹੀਂ ਜਾ ਸਕਦਾ, ਜੇ ਰੋਟੀ ਦੇ ਟਾਈਮ ਤੇ ਆਇਆ ਤੇ ਨੌਕਰੀ ਕਰਨ ਦੇ ਨਾਲ ਨਾਲ ਵੀ ਉਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਬੜੀ ਸ਼ਿੱਦਤ ਨਾਲ ਨਿਭਾਈਆਂ।
ਮਤਲਬ ਜਿਹੜੇ ਮਾਨਵੀ ਗੁਣ ਨੇ ਉਹ ਸਾਰੇ ਉਹਨਾਂ ਨੂੰ ਚੰਗੀ ਤਰ੍ਹਾਂ ਨਿਭਾਉਣਾ, ਰਿਸ਼ਤਿਆਂ ਨੂੰ ਨਿਭਾਉਣ ਦੀ ਕਲਾਕਾਰੀ ਜਿਹੜੀ ਆ, ਉਹ ਤੁਹਾਨੂੰ ਲੱਗਦਾ ਕਿ ਉਹ ਵੀ ਇੱਕ ਮਾਂ ਤੋਂ ਹੀ ਅਸੀਂ ਸਿੱਖਦੇ ਹਾਂ। ਤੇ ਤੁਸੀਂ ਜਿਵੇਂ
ਫਿਰ ਮੈਂ ਇਹ ਕਹਾਂਗੀ ਕਿ ਜਿਸ ਤਰ੍ਹਾਂ ਦੀ ਉਹਨਾਂ ਦਾ ਸੀ ਉਹ ਸੁਭਾਅ, ਮੈਂ ਉਹਦੇ ਪਾਸ ਕੁ ਮਾਤਰ ਵੀ ਨਹੀਂ ਹੈਗੀ, ਪਰ ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਕਾਸ਼ ਮੈਂ ਉਹਨਾਂ ਵਰਗੀ ਬਣ ਸਕਾਂ, ਜਿੱਦਾਂ ਦਾ ਉਹਨਾਂ ਨੇ ਸਿਖਾਇਆ ਜ਼ਿੰਦਗੀ 'ਚ ਉਦਾਂ ਚੱਲ ਸਕਾਂ।
ਔਰ ਅਸੀਂ ਸਾਡੇ ਜਿਹੜੀਆਂ ਦਰਸ਼ਕ ਨੇ, ਜਿਹੜੇ ਖਾਸ ਕਰਕੇ ਮਾਵਾਂ ਨੇ ਜਾਂ ਜਿਹੜੀਆਂ ਔਰਤਾਂ ਜੁੜੀਆਂ ਇਸ ਦੇ ਨਾਲ, ਪ੍ਰੋਗਰਾਮ ਦੇ ਨਾਲ, ਉਹਨਾਂ ਲਈ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਕਿ ਇੱਕ ਮਾਂ ਦੇ ਰੂਪ ਵਿੱਚ ਸਾਡੇ ਕਰਤੱਵ ਕੀ ਹੋਣਗੇ ਤੇ ਧੀ ਦੇ ਰੂਪ 'ਚ ਜਿਹੜੇ ਆ ਉਹ ਕੀ ਹੋਣੇ ਚਾਹੀਦੇ ਆ, ਤਾਂ ਕਿ ਅਸੀਂ ਧੀ ਜਾਂ ਪੁੱਤਰ ਦੇ ਰੂਪ 'ਚ ਕੀ ਹੋਣ, ਤਾਂ ਜੋ ਅੱਜ ਕੱਲ੍ਹ ਦੇ ਮਾਪਿਆਂ ਨੂੰ, ਕਈ ਬੇਬੇ ਸਾਡੀਆਂ ਬਿਰਧ ਆਸ਼ਰਮਾਂ ਦੇ ਵਿੱਚ ਨੇ, ਤਾਂ ਉਹ ਨਾ ਜਾਣ ਉੱਥੇ, ਇਸ ਤਰ੍ਹਾਂ ਦਾ ਕੋਈ ਮਾਹੌਲ ਜਿਹੜਾ ਘਰ ਦਾ ਸਾਜ਼ਗਾਰ ਕਿਵੇਂ ਹੋਵੇ?
ਜੀ, ਤੇ ਇਹੀ ਮੈਂ ਗੱਲ ਕਰਨਾ ਹੀ ਚਾਹ ਰਹੀ ਸੀ, ਤੁਸੀਂ ਆਪ ਹੀ ਗੱਲ ਛੋਹ ਲਈ ਏ ਕਿ ਬੜੀ ਤਕਲੀਫ ਹੁੰਦੀ ਹੈ ਜਦੋਂ ਮੈਂ ਪਾਲਣਹਾਰੀਆਂ ਮਾਵਾਂ ਨੂੰ, ਜਨਮਦਾਤੀਆਂ ਮਾਵਾਂ ਨੂੰ ਬਿਰਧ ਘਰਾਂ 'ਚ ਰੁਲਦਿਆਂ ਦੇਖਦੀ ਹਾਂ। ਔਰ ਮੇਰੀ ਇਹੀ ਗੁਜ਼ਾਰਿਸ਼ ਹੈ ਸੁਣਨ ਵਾਲੇ ਸਾਰੇ ਦਰਸ਼ਕਾਂ ਨੂੰ ਕਿ ਆਪਾਂ ਆਪਣੇ ਮਾਂ ਪਿਓ ਨੂੰ ਆਪਣੇ ਦਿਲਾਂ 'ਚ ਥਾਂ ਦਈਏ, ਆਪਣੇ ਦਿਮਾਗ 'ਚ, ਆਪਣੇ ਮਨਾਂ 'ਚ ਥਾਂ ਦਈਏ, ਆਪਣੇ ਘਰਾਂ 'ਚ ਥਾਂ ਦਈਏ, ਉਹਨਾਂ ਨੂੰ ਬਿਰਧ ਘਰਾਂ 'ਚ ਨਾ ਧੱਕੀਏ। ਕਿਉਂਕਿ ਬਹੁਤ ਵਾਰੀ ਲੋਕ ਕਹਿ ਦਿੰਦੇ ਨੇ ਕਿ ਮਜਬੂਰੀ ਹੈ ਸਾਡੀ, ਕੋਈ ਮਜਬੂਰੀ ਨਹੀਂ ਹੈ। ਜੇ ਬੱਚੇ ਨੂੰ ਮਾਂ ਪਾਲ ਸਕਦੀ ਹੈ, ਪੰਜ ਪੰਜ ਛੇ ਛੇ ਬੱਚੇ ਮਾਂ ਜਿਹੜੀ ਉਹ ਸੰਭਾਲ ਸਕਦੀ ਹੈ, ਤੇ ਦੋ ਬੱਚੇ ਰਲ ਕੇ, ਤਿੰਨ ਬੱਚੇ ਰਲ ਕੇ ਇੱਕ ਮਾਂ ਨੂੰ ਨਹੀਂ ਸਾਂਭ ਸਕਦੇ, ਤੇ ਸਾਡੇ ਸੱਭਿਅਕ ਸਮਾਜ ਦੇ ਮੱਥੇ ਤੇ ਕਲੰਕ ਹੈ। ਸਾਨੂੰ ਮਾਵਾਂ ਨੂੰ ਪੂਰਾ ਮਾਣ ਸਤਿਕਾਰ ਦੇਣਾ ਚਾਹੀਦਾ ਆ, ਉਹਨਾਂ ਨੂੰ ਪੂਰਾ ਪੂਰਾ ਉਹਨਾਂ ਦਾ ਇੱਜ਼ਤ ਮਾਣ ਕਰਨੀ ਚਾਹੀਦੀ ਹੈ। ਔਰ ਜਿੰਨੇ ਮਰਜ਼ੀ 5 ਸਟਾਰ ਹੋਟਲਾਂ ਵਰਗੇ ਬਿਰਧ ਘਰ ਹੋਣ, ਜੋ ਮਜ਼ਾ ਘਰ 'ਚ ਰਹਿ ਦੇ ਗੁਜ਼ਾਰਨ ਸਾਨੂੰ ਕਿਸੇ ਦੇ ਹੱਕ ਲਈ ਕਦਾਚਿਤ।
ਮਤਲਬ
ਔਰ ਕੁਲਜੀਤ, ਇੱਥੇ ਤੱਕ ਵੀ ਕਵਾਂਗੀ ਕਿ ਸਾਡੇ ਆਲੇ ਦੁਆਲੇ ਵਾਲੇ ਸਜ਼ਾ ਦੇਣੀ ਚਾਹੀਦੀ ਹੈ ਏਦਾਂ ਦੇ ਲੋਕਾਂ ਨੂੰ ਜਿਹੜੇ ਮਾਂ ਪਿਓ ਦੇ ਨਾਲ ਬਦਕਲਾਮੀ ਕਰਦੇ ਆ ਜਾਂ ਉਹਨਾਂ ਨੂੰ ਬਿਰਧ ਘਰਾਂ 'ਚ ਧੱਕਦੇ ਆ ਜਾਂ ਘਰਾਂ ਦੇ ਵਿੱਚ ਉਹਨਾਂ ਨੂੰ ਮਾਣ ਸਤਿਕਾਰ ਨਹੀਂ ਦਿੰਦੇ। ਉਹਨਾਂ ਦੇ ਨਾਲ ਵੀ ਸਾਨੂੰ ਬਾਈਕਾਟ ਕਰਨਾ ਚਾਹੀਦਾ ਸੋਸ਼ਲੀ ਉਹਨਾਂ ਦਾ।
ਪਰ ਇੱਕ ਕਵੀ ਨੇ ਵੀ ਸਾਡੇ ਨੇ ਕਿਹਾ ਨਾ ਕਿ ਨਿੱਕੇ ਹੁੰਦਿਆਂ ਕਹਿੰਦੇ ਸੀ ਮਾਂ ਮੇਰੀ ਹੈ, ਮਾਂ ਮੇਰੀ ਹੈ, ਵੱਡੇ ਹੋ ਕੇ ਕਹਿਣ ਲੱਗੇ ਮਾਂ ਤੇਰੀ ਹੈ, ਮਾਂ ਤੇਰੀ ਹੈ। ਤਾਂ ਇਸ ਤਰ੍ਹਾਂ ਜੇ ਬਹੁਤੇ ਭੈਣ ਭਰਾ ਵਾ ਤਾਂ ਸਾਨੂੰ ਹਰ ਇੱਕ ਨੂੰ ਆਪਣੀ ਜ਼ਿੰਮੇਵਾਰੀ ਜਿਹੜੀ ਆ ਸਮਝਣ ਦੀ ਲੋੜ ਆ।
ਬਿਲਕੁਲ ਕੁਲਜੀਤ, ਵੰਡ ਰਹੇ ਆ।
ਤੁਹਾਡੀ ਗੱਲਬਾਤ ਤੋਂ ਇਹੀ ਪਤਾ।
6 ਮਹੀਨੇ ਇੱਕ ਕਿੰਨਾ ਦੁਖਾਂਤ ਹੈ ਸਾਡਾ, ਹਨਾ, ਕਿ 6 ਮਹੀਨੇ ਇੱਕ ਬੱਚਾ ਸਾਂਭੇਗਾ ਮਾਂ ਨੂੰ ਔਰ 6 ਮਹੀਨੇ ਦੂਜਾ ਸਾਂਭੇਗਾ। ਔਰ ਮੈਨੂੰ ਲੱਗਦਾ ਹੁੰਦਾ ਕਿ ਪੁੱਤ ਹੀ ਏਦਾਂ ਕਰਦੇ, ਧੀਆਂ ਨਹੀਂ ਏਦਾਂ ਕਰ ਸਕਦੀਆਂ, ਕਿਉਂਕਿ ਉਹ ਵੀ ਮਾਵਾਂ ਬਣ ਜਾਂਦੀਆਂ।
ਪਰ ਮੈਮ ਏਦਾਂ ਦਾ ਇੱਕ ਕਥਨ ਵੀ ਹੈਗਾ ਨਾ, ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ।
ਧੀਆਂ ਦੁੱਖ ਵੰਡਾਉਂਦੀਆਂ।
ਤੇ ਜਾਂ ਫਿਰ ਕਹਿੰਦੇ ਪੁੱਤ ਮਿੱਠੇ ਮੇਵੇ ਤੇ ਧੀਆਂ ਮਿਸ਼ਰੀ ਦੀਆਂ ਡਲੀਆਂ। ਤੇ ਉਹ ਚਲੋ ਇੱਕ ਅਲੱਗ ਵਿਸ਼ਾ, ਤੇ ਮਾਵਾਂ ਧੀਆਂ ਦਾ ਜਿਹੜਾ ਰਿਸ਼ਤਾ ਉਹਦੀ ਵੀ ਆਪਣੀ ਇੱਕ ਖਾਸੀਅਤ ਹੈ।
ਬਿਲਕੁਲ ਬਿਲਕੁਲ
ਤੁਸੀਂ ਬਹੁਤ ਖੂਬਸੂਰਤੀ ਨਾਲ ਇਹ ਭਾਵ ਜਿਹੜੇ ਆ ਬਿਆਨ ਕੀਤੇ ਕਿ ਕਿਸ ਤਰ੍ਹਾਂ ਅੱਜ ਕੱਲ੍ਹ ਮਾਂ ਦੀ ਜਿਹੜੀ ਕਦਰ ਆ ਉਹ ਸਾਨੂੰ ਰਹਿੰਦੀ ਆਪਣੇ ਪੂਰੇ ਜੀਵਨ ਤੱਕ ਕਰਨੀ ਚਾਹੀਦੀ ਹੈ। ਜਦੋਂ ਤੱਕ ਸਾਡੇ ਕੋਲ ਮਾਂ ਹੈ ਤਾਂ ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਸਾਡੇ ਕੋਲ ਜਾਇਦਾਦ ਸਰਮਾਇਆ ਹੈ।
ਤੇ ਤੁਹਾਡੇ ਇਹਨਾਂ ਲਫ਼ਜ਼ਾਂ ਦੇ ਨਾਲ ਸਾਨੂੰ ਬਹੁਤ ਪ੍ਰੇਰਨਾ ਮਿਲੀ ਹੈ ਤੇ ਉਮੀਦ ਕਰਦੀ ਹਾਂ ਕਿ ਦਰਸ਼ਕਾਂ ਨੂੰ ਵੀ ਬਹੁਤ ਇਸ ਗੱਲ ਨਾਲ ਸਨੇਹ ਹੋਏਗਾ ਕਿ ਮਾਂ ਦਾ ਰਿਸ਼ਤਾ ਜਿਹੜਾ ਹੈ, ਅੱਜ ਦੇ ਅੰਤਰਰਾਸ਼ਟਰੀ ਮਹਿਲਾ, ਜਿਹੜਾ ਸਾਡਾ ਮਾਂ ਦਿਵਸ ਹੈ, ਉਸ ਵੇਲੇ ਸਾਨੂੰ ਹੋਰ ਜ਼ਿਆਦਾ ਪੱਕਿਆਂ ਕਰੇਗਾ ਸਾਡੀ ਸਾਂਝ ਦੀ ਡੋਰੀ ਜਿਹੜੀ ਹੈ ਮਾਂ ਦੇ ਨਾਲ। ਤੇ ਇਹ ਤੁਹਾਡਾ ਮੈਂ ਸੁਨੇਹਾ ਜਿਹੜਾ ਦਰਸ਼ਕਾਂ ਨੂੰ ਤੁਸੀਂ ਜੇ ਕੋਈ ਸੰਖੇਪ ਚ ਦੇਣਾ ਚਾਹੋ, ਵੈਸੇ ਤਾਂ ਤੁਹਾਡਾ ਸੁਨੇਹਾ ਬਹੁਤ ਸਾਰਥਕ ਆ ਕਿ ਅਸੀਂ ਬਿਰਧ ਆਸ਼ਰਮਾਂ ਦੇ ਵਿੱਚ ਆਪਣੇ ਵੱਡਿਆਂ ਨੂੰ ਨਾ ਭੇਜੀਏ, ਉਹਨਾਂ ਨੂੰ ਘਰਾਂ ਦੇ ਵਿੱਚ ਹੀ ਪਿਆਰ ਦੇਈਏ। ਹੋਰ ਕੋਈ ਸੁਨੇਹਾ ਜੇਕਰ ਤੁਸੀਂ ਦੇਣਾ ਚਾਹੋ ਤਾਂ ਬਹੁਤ ਜੀ ਆਇਆਂ।
ਬਸ ਇਹੀ ਕਹਾਂਗੀ ਕੁਲਜੀਤ ਕਿ ਆਓ ਮੁਹੱਬਤਾਂ ਵੰਡੀਏ, ਹਨਾ, ਅਮਨ ਸ਼ਾਂਤੀ ਦੀ ਦੁਆ ਕਰੀਏ, ਕੁੱਲ ਆਲਮ ਦੇ ਵਿੱਚ ਸ਼ਾਂਤੀ ਰਹੇ ਔਰ ਕਿਸੇ ਵੀ ਮਾਂ ਨੂੰ ਕਿਸੇ ਤਰ੍ਹਾਂ ਦਾ ਵੀ ਬੱਚਿਆਂ ਦਾ ਦੁੱਖ ਨਾ ਸਹਿਣਾ ਪਵੇ। ਮੈਂ ਹਮੇਸ਼ਾ ਇਹੀ ਚਾਹਾਂਗੀ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਵਧੀਆ। Dr Navjot, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਚੰਗਾ ਲੱਗਾ ਔਰ ਮਾਂ ਦਿਵਸ ਤੇ ਅਸੀਂ ਸਭ ਦਰਸ਼ਕਾਂ ਨੂੰ ਦੁਆਵਾਂ ਦਿੰਦੇ ਹਾਂ ਕਿ ਮਾਵਾਂ ਦੀਆਂ ਠੰਡੀਆਂ ਛਾਵਾਂ ਉਹਨਾਂ ਦੇ ਸਿਰ ਤੇ ਬਣੀਆਂ ਰਹਿਣ ਤੇ ਉਹਨਾਂ ਦੇ ਮਨਾਂ ਦੇ ਵਿੱਚ ਮਾਂ ਦਾ ਨਿੱਘ ਬਣਿਆ ਰਹੇ, ਪਿਆਰ ਬਣਿਆ ਰਹੇ। ਬਹੁਤ ਬਹੁਤ ਸ਼ੁਕਰੀਆ Dr Navjot, ਧੰਨਵਾਦ।
ਸ਼ੁਕਰੀਆ।